ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਗੱਲ ਕਰਨ ਲੱਗੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਹਲਕਾ ਜੈਤੋ ਦੇ ਪਿੰਡ ਚੰਦਭਾਨ ਦੀ। ਚੰਦਭਾਨ ਵਿੱਚ ਪਿਛਲੇ ਪੰਦਰਾਂ ਸੋਲਾਂ ਦਿਨਾਂ ਤੋਂ ਕਿਸ ਤਰ੍ਹਾਂ ਦੇ ਵਾਕਿਆਤ ਹੋਏ ਨੇ, ਤੁਹਾਨੂੰ ਪੂਰੇ ਪੰਜਾਬ ਨੂੰ ਪਤਾ ਹੈ ਕਿ ਇੱਕ ਅਨੁਸੂਚਿਤ ਜਾਤੀ ਦੇ ਸਰਪੰਚ ਸੀ ਜਿਹੜੀ ਅਮਨਦੀਪ ਕੌਰ, ਉਹਦੇ ਹਸਬੰਡ ਕੁਲਦੀਪ ਸਿੰਘ ਨੂੰ ਔਰ ਕਿੰਨੇ ਹੀ ਐਸਸੀ ਪਰਿਵਾਰਾਂ ਨੂੰ ਕਿਵੇਂ ਇੱਕ ਤਕੜੀ ਧਿਰ ਵੱਲੋਂ, ਇੱਕ ਸਰਮਾਏਦਾਰ ਜਮਾਤ ਵੱਲੋਂ ਕਿਵੇਂ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ, ਇੱਕ ਸਿਰਫ ਇੱਕ ਨਾਲੀ ਦੇ ਛੋਟੇ ਜਿਹੇ ਮਸਲੇ ਨੂੰ ਲੈ ਕੇ। ਇਹ ਮਸਲਾ ਜਿਵੇਂ ਦਾ ਮੈਂ ਦੇਖ ਰਿਹਾ ਕਿ ਇਹ ਨਾਲੀ ਦੇ ਪਾਣੀ ਪੂਣੀ ਵਾਲਾ ਮਸਲਾ ਤਾਂ ਬਹੁਤ ਛੋਟਾ ਲੱਗ ਰਿਹਾ ਹੈ, ਇਹਦੇ ਵਿੱਚ ਸਿਰਫ ਇੱਕ ਈਗੋ ਵਾਲੀ ਮਸਲਾ ਬਣ ਗਿਆ ਕਿ ਇੱਕ ਅਨੁਸੂਚਿਤ ਜਾਤੀ ਦਾ ਜਿਹੜਾ ਪਰਿਵਾਰ ਹੈ ਉਹ ਕਿੱਦਾਂ ਸਰਪੰਚ ਬਣ ਗਿਆ। ਕਿਉਂਕਿ ਮੇਰੀ ਉਸ ਸਰਪੰਚ ਸਾਹਿਬ ਦੇ ਪਤੀ ਕੁਲਦੀਪ ਸਿੰਘ ਨਾਲ ਲਗਾਤਾਰ ਗੱਲ ਹੁੰਦੀ ਸੀ ਤੇ ਉਹ ਕਹਿੰਦਾ ਸੀਗਾ, ਦੱਸਦਾ ਸੀਗਾ ਕਿ ਕੁਲਦੀਪ ਕਿ ਉਹ ਚਾਹੁੰਦੇ ਨੇ ਕਿ ਅਸੀਂ ਆਪਣੇ ਹਿਸਾਬ ਨਾਲ ਸਰਪੰਚੀ ਚਲਾਈਏ, ਤੇ ਜਿਹਦੇ ਕਰਕੇ ਇਹ ਸਾਰਾ ਮਸਲਾ ਇੱਕ ਹੈਂਕੜਬਾਜੀ ਦਾ ਜਿਹੜਾ ਬਣਿਆ ਹੈਗਾ, ਜਿਹਦੇ ਕਰਕੇ ਇੱਕ ਕਮਜ਼ੋਰ ਧਿਰ ਨੂੰ ਇੱਕ ਤਕੜੀ ਧਿਰ ਵੱਲੋਂ ਦਬਾਉਣ ਦੀ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਸਾਜ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜਾ ਹੈਗਾ ਸਾਡੇ ਪੰਜਾਬ ਪੁਲਿਸ ਦੀ ਸ਼ਮੂਲੀਅਤ ਜਿਹੜੀ ਅਸੀਂ ਵੀਡੀਓ ਦੇਖੀਆਂ ਨੇ ਤੇ ਉਹਦੇ ਤੇ ਸਾਨੂੰ ਬੜਾ ਚਿੰਤਾ ਜ਼ਾਹਰ ਹੋ ਰਹੀ ਹੈ ਕਿ ਪੰਜਾਬ ਪੁਲਿਸ ਦਾ ਅਕਸ ਹਮੇਸ਼ਾ ਜਿਹੜੀ ਡਿਫੈਂਸ ਹੈ ਉਹਦਾ ਜਿਹੜੀ ਅਕਸ ਹਮੇਸ਼ਾ ਸਿਵਲੀਅਨ ਲੋਕਾਂ ਨੂੰ, ਆਮ ਪਬਲਿਕ ਨੂੰ ਦੀ ਸੁਰੱਖਿਆ ਲਈ ਹੁੰਦਾ ਹੈ। ਤੇ ਲੇਕਿਨ ਜਿਸ ਤਰ੍ਹਾਂ ਦੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ ਹੈ ਕਿ ਪੁਲਿਸ ਵੀ ਭੱਜ ਰਹੀ ਹੈ ਮਜ਼ਦੂਰਾਂ ਦੇ ਪਿੱਛੇ, ਉਹਨਾਂ ਪਿੰਡ ਦੇ ਅਨੁਸੂਚਿਤ ਜਾਤੀ ਲੋਕਾਂ ਦੇ ਪਿੱਛੇ ਜਿਹੜੇ ਉੱਥੇ ਧਰਨਾ ਦੇ ਰਹੇ ਸੀ, ਪ੍ਰਦਰਸ਼ਨ ਕਰ ਰਹੇ ਸੀ ਆਪਣੇ ਰਾਈਟ ਲਈ, ਔਰ ਉਹਦੇ ਵਿੱਚ ਇੱਕ ਪਿੰਡ ਦੇ ਹੀ ਵਿਅਕਤੀ ਜਿਹੜਾ ਗਮਦੂਰ ਨਾਮ ਦਾ ਵਿਅਕਤੀ ਹੈ ਉਹ ਕਿੱਦਾਂ ਆਪਣੇ ਰਿਵਾਲਵਰ ਨਾਲ ਪੁਲਿਸ ਦੇ ਵਿੱਚ ਜਾ ਕੇ ਵਿੱਚ ਸ਼ਾਮਲ ਹੁੰਦਾ ਹੋਇਆ ਕਿਵੇਂ ਹਵਾਈ ਫਾਇਰ ਕਰਦਾ ਜਾ ਰਿਹਾ। ਜਿਹਦੇ ਤੇ ਸਾਨੂੰ ਗਿਲਾ ਆ, ਜਿਹਦੇ ਤੇ ਸਾਨੂੰ ਸ਼ਿਕਵਾ ਆ, ਜਿਹਦੇ ਤੇ ਸਾਨੂੰ ਗੁੱਸਾ ਆ ਕਿ ਪੁਲਿਸ ਦੇ ਵਿੱਚ ਮਿਲ ਕੇ ਕਿ ਪੁਲਿਸ ਦੀ ਸ਼ਹਿ ਤੇ ਜਾਂ ਪੁਲਿਸ ਨੇ ਕਿਹਨੂੰ ਉਹਨੂੰ ਵਿੱਚ ਰਲਾਇਆ ਤੇ ਕਿੱਦਾਂ ਹੋਇਆ। ਮਤਲਬ ਇਹ ਸਾਡੇ ਗਲੇ ਨਹੀਂ ਉਤਰ ਰਹੀ ਗੱਲ ਕਿ ਉਹਨਾਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਿਵੇਂ ਬੰਦੂਕਾਂ ਚੱਲੀਆਂ, ਬਾਰਾਂ ਬੋਰ ਨਾਲ ਫਾਇਰ ਹੋਏ ਨੇ, ਕੋਠਿਆਂ ਤੇ ਘਰ ਦੀਆਂ ਛੱਤਾਂ ਤੋਂ ਖੜ ਕੇ ਮਜ਼ਦੂਰਾਂ ਉੱਪਰ ਫਾਇਰ ਕੀਤੇ ਗਏ ਨੇ, ਉਹ ਪੁਲਿਸ ਦੀ ਭੀੜ ਦੇ ਵਿੱਚ ਸ਼ਾਮਲ ਹੋ ਕੇ ਹਵਾਈ ਫਾਇਰ ਪਿਸਟਲਾਂ ਨਾਲ, ਰਿਵਾਲਵਰਾਂ ਨਾਲ ਕੀਤੇ ਗਏ ਨੇ। ਸੋ ਇਹ ਬਹੁਤ ਹੀ ਨਿੰਦਣਯੋਗ ਘਟਨਾ ਆ। ਇਹਦੇ ਤੇ ਸਰਕਾਰ ਨੇ, ਪੰਜਾਬ ਪੁਲਿਸ ਨੇ ਭਾਵੇਂ ਜਿਹੜਾ ਹੈਗਾ ਲੋਕ ਰੋਹ ਦੇ ਅੱਗੇ ਝੁਕਦਿਆਂ ਉਸ ਪਿੰਡ ਦੇ ਵਿਅਕਤੀ ਗਮਦੂਰ ਸਿੰਘ ਔਰ ਹੋਰ ਕਈ ਬੰਦਿਆਂ ਤੇ ਅਸਲਾ ਐਕਟ ਤਹਿਤ ਪਰਚਾ ਦਰਜ ਕੀਤਾ, ਐਸਸੀ ਐਸਟੀ ਐਕਟ ਤਹਿਤ ਪਰਚਾ ਦਰਜ ਕੀਤਾ ਔਰ ਜਿਹੜਾ ਹੈਗਾ ਇਰਾਦਾ ਕਤਲ ਦੇ ਤਹਿਤ ਪਰਚਾ ਦਰਜ ਕੀਤਾ।
ਪਰ ਬੜੀ ਅਫਸੋਸ ਦੀ ਗੱਲ ਹੈ ਮੁੱਖ ਮੰਤਰੀ ਸਾਹਿਬ ਕਿ ਅਜੇ ਤੱਕ ਐਡਾ ਮਸਲਾ ਬਣਿਆ, ਇੰਨੀ ਲੋਕਾਂ ਨਾਲ ਧੱਕੇਸ਼ਾਹੀ ਹੋਈ, ਐਡਾ ਜ਼ਬਰ ਹੋਇਆ ਤੇ ਲੇਕਿਨ ਅਜੇ ਤੱਕ ਉਹ ਜਿਹੜੇ ਦੋਸ਼ੀ ਵਿਅਕਤੀ ਨੇ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤੇ। ਇਹ ਅੱਠ ਤਰੀਕ ਨੂੰ ਮੈਨੂੰ ਲੱਗਦਾ ਪਰਚਾ ਅੱਠ ਤਰੀਕ ਦੇ ਲਗਭਗ ਪਰਚਾ ਅੱਠ ਨੌਂ ਦੇ ਲਗਭਗ ਦਰਜ ਹੋਇਆ ਫਰਵਰੀ ਨੂੰ, ਤੇ ਲੇਕਿਨ ਅੱਜ ਦੇਖ ਲਓ ਕਿ ਦਸ ਪੰਦਰਾਂ ਦਿਨ ਨਿਕਲ ਚੁੱਕੇ ਨੇ, ਲੇਕਿਨ ਪੁਲਿਸ ਨੇ ਕਿਸੇ ਵੀ ਜਿਹੜੇ ਵਿਅਕਤੀ ਨੂੰ, ਉਸ ਘਟਨਾ 'ਚ ਸ਼ਾਮਲ ਵਿਅਕਤੀ ਨੂੰ ਜਿਨ੍ਹਾਂ ਨੇ ਜ਼ਬਰ ਕੀਤਾ, ਜਿਨ੍ਹਾਂ ਨੇ ਜ਼ੁਲਮ ਕੀਤਾ, ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ। ਸੋ ਅਸੀਂ ਪੰਜਾਬ ਦੇ ਡੀਜੀਪੀ ਤੋਂ ਮੰਗ ਕਰਾਂਗੇ ਕਿ ਇਮੀਡੀਏਟਲੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਜਿੰਨਾ ਨੁਕਸਾਨ ਸਾਡੀ ਉਸ ਅਨੁਸੂਚਿਤ ਜਾਤੀ ਪਰਿਵਾਰ ਨਾਲ ਸੰਬੰਧਿਤ ਸਰਪੰਚ ਅਮਨਦੀਪ ਕੌਰ, ਉਹਦਾ ਹਸਬੈਂਡ ਕੁਲਦੀਪ ਦੇ ਘਰ ਦੀ ਭੰਨਤੋੜ ਹੋਈ ਹੈ, ਉਹਦੇ ਸਮਾਨ ਨੂੰ ਚੱਕ ਕੇ ਲੈ ਗਏ, ਕੋਈ ਫਾਈਲ ਤੱਕ ਨਹੀਂ ਛੱਡੀ, ਉਹਦਾ ਲੈਪਟਾਪ ਤੱਕ ਨਹੀਂ ਛੱਡਿਆ, ਉਹਦੀਆਂ ਜਿਹੜੀਆਂ ਹੈਗੀਆਂ ਨੇ ਪੈਨ ਡਰਾਈਵਾਂ ਤੱਕ ਨਹੀਂ ਛੱਡੀਆਂ, ਤੇ ਉਹਦੀ ਭਰਪਾਈ ਲਈ ਘੱਟੋ ਘੱਟ ਉਹਨੂੰ ਮੁਆਵਜ਼ਾ ਜਿਹੜਾ ਹੈਗਾ ਦੇਣਾ ਚਾਹੀਦਾ ਸਰਕਾਰ ਨੂੰ ਔਰ ਉਹਨਾਂ ਦੋਸ਼ੀ ਵਿਅਕਤੀਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਔਰ ਮੈਂ ਇੱਕ ਹੋਰ ਗੱਲ ਪੰਜਾਬ ਪੁਲਿਸ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਅਫਸਰ ਸਾਹਿਬਾਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਐਸਐਸਪੀ ਫਰੀਦਕੋਟ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੇ ਬੰਦੇ ਸ਼ਰੇਆਮ ਐਦਾਂ ਹਵਾਈ ਫਾਇਰ ਕਰ ਸਕਦੇ ਨੇ, ਪੁਲਿਸ ਦੀ ਮੌਜੂਦਗੀ 'ਚ ਸਭ ਕੁਝ ਕਰ ਸਕਦੇ ਨੇ, ਉਹ ਕਿਸੇ ਵੀ ਸਮੇਂ ਇਸ ਤਰ੍ਹਾਂ ਦੇ ਆਪਣੇ ਜਿਹੜੇ ਸਾਡੇ ਸਾਥੀ ਨੇ, ਗਰੀਬ ਪਰਿਵਾਰ ਨੇ, ਆਪਣੇ ਹੱਕ ਲਈ ਆਵਾਜ਼ ਉਠਾਉਣ ਵਾਲੇ ਬੰਦਿਆਂ ਦੇ ਕਦੇ ਵੀ ਕੋਈ ਜਾਨੀ ਮਾਲੀ ਨੁਕਸਾਨ ਕਰ ਸਕਦੇ ਨੇ। ਸੋ ਇਮੀਡੀਏਟਲੀ ਪੰਜਾਬ ਪੁਲਿਸ ਕੁਲਦੀਪ ਸਿੰਘ ਨੂੰ ਜਿਹੜਾ ਹੈਗਾ ਅਸਲਾ ਲਾਇਸੈਂਸ ਜਾਰੀ ਕਰੇ ਔਰ ਜਿਹੜੇ ਜਿਹੜੇ ਵੀ ਸਾਥੀ ਇਸ ਘਟਨਾ 'ਚ ਸੀਗੇ, ਜਿਹੜੇ ਚਾਹੁੰਦੇ ਨੇ ਕਿ ਅਸੀਂ ਅਸਲਾ ਰੱਖ ਸਕਦੇ ਹਾਂ ਆਪਣੀ ਹਿਫਾਜ਼ਤ ਲਈ, ਆਪਣੀ ਸੁਰੱਖਿਆ ਲਈ, ਕਿਉਂਕਿ ਹੋਰ ਗਰੀਬ ਕੋਲ ਕੀ ਹੈ, ਹੁਣ ਤਾਂ ਜਦੋਂ ਮਰਜ਼ੀ ਕੁੱਟ ਲਓ, ਮਾਰ ਲਓ। ਸੋ ਅੱਜ ਕਿਉਂਕਿ ਉਹ ਪਿੰਡ ਦੀ ਨੁਮਾਇੰਦਗੀ ਕਰ ਰਿਹਾ, ਉਹ ਬੱਤੀ ਸੌ ਜਿਹੜੇ ਬੱਤੀ ਸੌ ਦੇ ਕਰੀਬ ਵੋਟਾਂ ਨੇ ਪਿੰਡ ਦੀਆਂ, ਉਹ ਵੱਡੇ ਪਿੰਡ ਦੀ ਨੁਮਾਇੰਦਗੀ ਕਰ ਰਿਹਾ ਕੁਲਦੀਪ ਸਿੰਘ ਔਰ ਉਹਦੀ ਜਿਹੜੀ ਹਸਬੈਂਡ ਵਾਈਫ ਹੈ ਅਮਨਦੀਪ ਕੌਰ। ਸੋ ਲਿਹਾਜ਼ਾ ਇਮੀਡੀਏਟਲੀ ਉਹਨੂੰ ਜਿਹੜਾ ਅਸਲਾ ਲਾਇਸੈਂਸ ਜਾਰੀ ਕਰਨਾ ਚਾਹੀਦਾ ਹੈ, ਇਮੀਡੀਏਟਲੀ ਉਹਨਾਂ ਦੀ ਦੋਸ਼ੀਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਇਹ ਪੰਜਾਬ ਹੈ, ਇਸ 'ਚ ਇਦਾਂ ਦਾ ਗਦਰ, ਇਦਾਂ ਦਾ ਜ਼ਬਰ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਲੋਕ ਰੋਹ ਫਿਰ ਹੌਲੀ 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 ਪੂਰੇ ਪੰਜਾਬ 'ਚ ਵਧੂਗਾ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਜੇਕਰ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਅਸੀਂ ਪੂਰੇ ਪੰਜਾਬ 'ਚ ਇੱਕ ਲੋਕ ਲਹਿਰ ਖੜੀ ਕਰਾਂਗੇ। ਅਸੀਂ ਉਸ ਜਿਹੜੀ ਕਮੇਟੀ ਬਣੀ ਆ, ਸੰਘਰਸ਼ ਕਮੇਟੀ ਬਣੀ ਆ ਚੰਦ ਭਾਨ ਦੇ ਮਸਲੇ ਨੂੰ ਲੈ ਕੇ, ਅਸੀਂ ਉਹਨਾਂ ਦੇ ਸੰਪਰਕ 'ਚ ਜਾਵਾਂਗੇ। ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਇਨਸਾਫ ਲੈਣ ਲਈ ਫਿਰ ਪਿੰਡ ਪਿੰਡ ਘਰ ਘਰ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।